ਇੱਕ ਮਾਂ ਦੇ ਵੱਲੋਂ ਆਪਣੇ ਪੁੱਤ ਦੀ ਰਿਹਾਈ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ। ਤੇ ਦੱਸ ਦਈਏ ਕਿ ਨਵਦੀਪ ਜਲਵੇੜਾ ਵਾਟਰ ਕੈਨਨ ਬੁਆਏ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਨਵਦੀਪ ਦੇ ਹੱਕ ਦੇ ਵਿੱਚ ਨੇ, ਤੇ ਉੱਥੇ ਹੀ ਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਤੇ ਜਿਸ ਨੂੰ ਲੈ ਕੇ ਅੱਜ ਜਗਜੀਤ ਡੱਲੇਵਾਲ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਨਵਦੀਪ ਜਲਵੇੜਾ ਨੂੰ ਲੈ ਕੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ। ਤੇ ਉੱਥੇ ਹੀ ਹੁਣ ਨਵਦੀਪ ਜਲਵੇੜਾ ਯਾਨੀ ਕਿ ਵਾਟਰ ਕੈਨਨ ਬੁਆਏ ਦੇ ਮਾਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਕੁਝ ਸਰਕਾਰਾਂ ਦਾ ਵਿਰੋਧ ਵੀ ਕੀਤਾ ਹੈ ਤੇ ਉੱਥੇ ਹੀ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ। ਤੇ ਜਿਸ ਦੇ ਦੌਰਾਨ ਮਾਤਾ ਦਾ ਕਹਿਣਾ ਹੈ ਕਿ ਮੇਰੇ ਪੁੱਤ ਨੂੰ ਰਿਹਾ ਕੀਤਾ ਜਾਵੇ ਤੇ ਸਰਕਾਰਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜਿਹੜੀ ਕਿ ਪੰਜਾਬ ਦੇ ਲਈ ਹਮੇਸ਼ਾ ਹੀ ਆਵਾਜ਼ ਨਵਦੀਪ ਵਾਟਰ ਕੈਨਨ ਬੁਆਏ ਦੇ ਵੱਲੋਂ ਜਿਹੜੀ ਕਿ ਚੱਕੀ ਗਈ ਹੈ, ਤੇ ਉੱਥੇ ਹੁਣ ਜਥੇਬੰਦੀਆਂ ਵੀ ਜਿਹੜੀਆਂ ਕਿ ਨਵਦੀਪ ਦੇ ਹੱਕ ਦੇ ਵਿੱਚ ਆਈਆਂ ਨੇ ਤੇ ਉੱਥੇ ਹੀ ਹੁਣ ਐਸਪੀ ਦਫ਼ਤਰ ਦਾ ਘਿਰਾਓ ਕਰਨ ਦੇ ਲਈ ਜਿਹੜਾ ਕਿ ਐਲਾਨ ਕਰ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਹੁਣ ਨਵਦੀਪ ਨੂੰ ਜਿਹੜਾ ਕਿ ਰਿਹਾ ਕਰਨ ਦੀ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ। ਹੋਰ ਕੀ ਕਹਿਣਾ ਮਾਤਾ ਦਾ, ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਦੀਪ ਸਿੰਘ ਕੀ ਮਾਤਾ ਬੋਲ ਰਹੀ ਜੀ ਜਲਵੇੜੇ ਤੇ। ਨਵਦੀਪ ਨੂੰ ਸਤਾਰਾਂ ਤਰੀਕ ਨੂੰ ਜੀ ਅਨਾਜ ਮੰਡੀ ਮਾ ਇਕੱਠੇ ਹੋਣਾ। ਸਾਰੇ ਕਿਸਾਨ ਭਾਈਆਂ ਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਵੀ ਸਾਰੇ ਵੱਧ ਚੜ੍ਹ ਕੇ ਆਉਣਾ ਜੀ ਅਨਾਜ ਮੰਡੀ ਮਾ। ਜੋ ਨਵਦੀਪ ਨੂੰ ਸਤਾਰਾਂ ਤਰੀਕ ਨੂੰ ਵੀ ਸਭ ਨੇ ਵੱਧ ਚੜ੍ਹ ਕੇ ਛੁਡਵਾਉਣਾ ਜੀ ਹੈ ਅਨਾਜ ਮੰਡੀ ਨੂੰ। ਹੱਥ ਜੋੜ ਕੇ ਬੇਨਤੀ ਹੈ ਜੀ ਮੇਰੀ।
ਇੱਕ ਮਾਂ ਦੇ ਵੱਲੋਂ ਆਪਣੇ ਪੁੱਤ ਦੀ ਰਿਹਾਈ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ। ਤੇ ਦੱਸ ਦਈਏ ਕਿ ਨਵਦੀਪ ਜਲਵੇੜਾ ਵਾਟਰ ਕੈਨਨ ਬੁਆਏ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਨਵਦੀਪ ਦੇ ਹੱਕ ਦੇ ਵਿੱਚ ਨੇ, ਤੇ ਉੱਥੇ ਹੀ ਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਤੇ ਜਿਸ ਨੂੰ ਲੈ ਕੇ ਅੱਜ ਜਗਜੀਤ ਡੱਲੇਵਾਲ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਨਵਦੀਪ ਜਲਵੇੜਾ ਨੂੰ ਲੈ ਕੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ। ਤੇ ਉੱਥੇ ਹੀ ਹੁਣ ਨਵਦੀਪ ਜਲਵੇੜਾ ਯਾਨੀ ਕਿ ਵਾਟਰ ਕੈਨਨ ਬੁਆਏ ਦੇ ਮਾਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਕੁਝ ਸਰਕਾਰਾਂ ਦਾ ਵਿਰੋਧ ਵੀ ਕੀਤਾ ਹੈ ਤੇ ਉੱਥੇ ਹੀ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ। ਤੇ ਜਿਸ ਦੇ ਦੌਰਾਨ ਮਾਤਾ ਦਾ ਕਹਿਣਾ ਹੈ ਕਿ ਮੇਰੇ ਪੁੱਤ ਨੂੰ ਰਿਹਾ ਕੀਤਾ ਜਾਵੇ ਤੇ ਸਰਕਾਰਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜਿਹੜੀ ਕਿ ਪੰਜਾਬ ਦੇ ਲਈ ਹਮੇਸ਼ਾ ਹੀ ਆਵਾਜ਼ ਨਵਦੀਪ ਵਾਟਰ ਕੈਨਨ ਬੁਆਏ ਦੇ ਵੱਲੋਂ ਜਿਹੜੀ ਕਿ ਚੱਕੀ ਗਈ ਹੈ, ਤੇ ਉੱਥੇ ਹੁਣ ਜਥੇਬੰਦੀਆਂ ਵੀ ਜਿਹੜੀਆਂ ਕਿ ਨਵਦੀਪ ਦੇ ਹੱਕ ਦੇ ਵਿੱਚ ਆਈਆਂ ਨੇ ਤੇ ਉੱਥੇ ਹੀ ਹੁਣ ਐਸਪੀ ਦਫ਼ਤਰ ਦਾ ਘਿਰਾਓ ਕਰਨ ਦੇ ਲਈ ਜਿਹੜਾ ਕਿ ਐਲਾਨ ਕਰ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਹੁਣ ਨਵਦੀਪ ਨੂੰ ਜਿਹੜਾ ਕਿ ਰਿਹਾ ਕਰਨ ਦੀ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ। ਹੋਰ ਕੀ ਕਹਿਣਾ ਮਾਤਾ ਦਾ, ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਦੀਪ ਸਿੰਘ ਕੀ ਮਾਤਾ ਬੋਲ ਰਹੀ ਜੀ ਜਲਵੇੜੇ ਤੇ। ਨਵਦੀਪ ਨੂੰ ਸਤਾਰਾਂ ਤਰੀਕ ਨੂੰ ਜੀ ਅਨਾਜ ਮੰਡੀ ਮਾ ਇਕੱਠੇ ਹੋਣਾ। ਸਾਰੇ ਕਿਸਾਨ ਭਾਈਆਂ ਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਵੀ ਸਾਰੇ ਵੱਧ ਚੜ੍ਹ ਕੇ ਆਉਣਾ ਜੀ ਅਨਾਜ ਮੰਡੀ ਮਾ, ਜੋ ਨਵਦੀਪ ਨੂੰ ਸਤਾਰਾਂ ਤਰੀਕ ਨੂੰ ਵੀ ਸਭ ਨੇ ਵੱਧ ਚੜ੍ਹ ਕੇ ਛਟਵਾਉਣਾ ਜੀ ਹੈ ਅਨਾਜ ਮੰਡੀ ਨੂੰ। ਹੱਥ ਜੋੜ ਕੇ ਬੇਨਤੀ ਹੈ ਜੀ ਮੇਰੀ।